ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਚਨਿਆਂ ਦੀ ਚਾਟ। ਇਹ ਆਪਾਂ ਬਲੈਕ ਚਨੇ ਲੈ ਲਏ ਸੀ, ਇਹਨਾਂ ਨੂੰ 5-6 ਘੰਟੇ ਭਿਉਂ ਕੇ ਰੱਖਤਾ ਸੀ। ਉਸ ਤੋਂ ਬਾਅਦ ਉਬਾਲ ਲਏ ਸੀ, ਸੀਟੀਆਂ ਲਵਾ ਲਈਆਂ ਸੀ ਤਿੰਨ ਚਾਰ। ਤੇ ਇਹ ਵਿੱਚ ਪਾਇਆ ਸੀ ਆਪਾਂ ਕੜ੍ਹੀ ਪੱਤਾ। ਇਹਦੇ ਨਾਲ ਨਾ ਟੇਸਟ ਬਹੁਤ ਸੋਹਣਾ ਆਉਂਦਾ, ਖੁਸ਼ਬੂ ਜੀ ਬਹੁਤ ਵਧੀਆ ਆਉਂਦੀ ਹੈ। ਤੇ ਇਹਦੇ ਵਾਸਤੇ ਇੱਕ ਪਿਆਜ਼ ਲੈ ਲਿਆ ਆਪਾਂ ਦੋ ਮੀਡੀਅਮ ਸਾਈਜ਼ ਦੇ, ਦੋ ਛੋਟੇ ਛੋਟੇ ਟਮਾਟਰ ਲਏ ਸੀ, ਥੋੜ੍ਹਾ ਜਿਹਾ ਪਨੀਰ ਲਿਆ ਸੀ। ਪਨੀਰ ਵੀ ਆਪਣਾ ਘਰ ਦਾ ਬਣਾਇਆ ਹੋਇਆ ਜੀ, ਬਾਜ਼ਾਰ ਵਾਲਾ ਆਪਾਂ ਨਹੀਂ ਯੂਜ਼ ਕਰਦੇ ਹੁੰਦੇ। ਤੇ ਇੱਕ ਲਿਆ ਆਪਾਂ ਇਹਦੇ ਵਾਸਤੇ ਚਾਟ ਮਸਾਲਾ ਤੇ ਇੱਕ ਕਾਲਾ ਨਮਕ। ਇੰਨੀਆਂ ਕੁ ਚੀਜ਼ਾਂ ਪਾ ਕੇ ਆਪਾਂ ਬਣਾਵਾਂਗੇ। ਤੁਸੀਂ ਨਿੰਬੂ ਵੀ ਪਾ ਸਕਦੇ ਹੋ ਇਹਦੇ ਵਿੱਚ, ਪਰ ਆਪਣੇ ਬੱਚੇ ਲਾਈਕ ਨਹੀਂ ਕਰਦੇ ਨਿੰਬੂ, ਆਪਾਂ ਨਹੀਂ ਪਾਉਂਦੇ ਜੀ ਨਿੰਬੂ। ਤੇ ਹੁਣ ਸਭ ਤੋਂ ਪਹਿਲਾਂ ਕੀ ਕਰਨਾ ਤੁਸੀਂ, ਛੋਲਿਆਂ ਨੂੰ ਜਾਣੀ ਕਿ ਇਹਦੇ ਵਿੱਚ ਪਾ ਲਾਂਗੇ। ਤੁਸੀਂ ਜਿੰਨੇ ਜਣਿਆਂ ਵਾਸਤੇ ਬਣਾਉਣਾ, ਓਨੇ ਕੁ ਪਾ ਸਕਦੇ ਹੋ ਹਿਸਾਬ ਨਾਲ। ਅਸੀਂ ਤਿੰਨ ਮੈਂਬਰਾਂ ਵਾਸਤੇ ਬਣਾਉਣਾ, ਤੇ ਉਸ ਹਿਸਾਬ ਨਾਲ ਇਹਦੇ ਵਿੱਚ ਛੋਲੇ ਪਾ ਲਾਂਗੇ। ਤੇ ਇਹ ਵੇਟ ਲਾਸ ਵਿੱਚ ਵੀ ਤੁਸੀਂ ਜੇ ਡਾਈਟਿੰਗ ਤੇ ਹੋ ਤਾਂ ਇਹ ਚੀਜ਼ ਬਣਾ ਕੇ ਖਾ ਸਕਦੇ ਹੋ। ਛੋਲੇ ਆਪਾਂ ਪਾ ਲਏ ਬਾਉਲ ਦੇ ਵਿੱਚ। ਹੁਣ ਇਹਦੇ ਵਿੱਚ ਕਰਾਂਗੇ ਪਨੀਰ ਐਡ। ਪਨੀਰ, ਪਿਆਜ਼, ਟਮਾਟਰ, ਸਾਰੀਆਂ ਚੀਜ਼ਾਂ ਨੂੰ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਹਾਂ ਇਸ ਤਰ੍ਹਾਂ। ਆਹ ਦੇਖੋ ਜੀ, ਆਪਾਂ ਇੰਨਾ ਸਾਰਾ ਪਾਵਾਂਗੇ ਚਾਟ ਮਸਾਲਾ ਤੇ ਥੋੜ੍ਹਾ ਜਿਹਾ ਪਾਵਾਂਗੇ ਕਾਲਾ ਨਮਕ। ਸਵਾਦ ਅਨੁਸਾਰ ਤੁਸੀਂ ਪਾ ਸਕਦੇ ਹੋ। ਤੁਸੀਂ ਇਹਦੇ ਵਿੱਚ ਨਿੰਬੂ ਵੀ ਐਡ ਕਰ ਸਕਦੇ ਹੋ, ਪਰ ਆਪਾਂ ਨਹੀਂ ਪਾਉਣਾ। ਤੇ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਲਓ। ਤੁਸੀਂ ਦੇਖ ਸਕਦੇ ਹੋ ਜੀ, ਆਪਣੀ ਚਨਾ ਚਾਟ ਬਿਲਕੁਲ ਬਣ ਕੇ ਤਿਆਰ ਆ ਖਾਣ ਦੇ ਲਈ। ਜੀ ਤੁਸੀਂ ਇਹਦੇ ਵਿੱਚ ਦਹੀਂ ਵੀ ਐਡ ਕਰ ਸਕਦੇ ਹੋ, ਪਰ ਆਪਾਂ ਦਹੀਂ ਨਹੀਂ ਖਾਂਦੇ ਜੀ, ਨਹੀਂ ਕਰਦੇਗੇ। ਤੇ ਨਿੰਬੂ ਵਗੈਰਾ ਵੀ ਪਾ ਸਕਦੇ ਹੋ ਜੀ। ਵੇਟ ਲੋਸ ਵਿੱਚ ਬਹੁਤ ਹੈਲਦੀ, ਪ੍ਰੋਟੀਨ ਭਰਪੂਰ ਚਨਾ ਚਾਟ ਬਣਦੀ ਹੈ ਜੀ। ਤੁਸੀਂ ਵੇਟ ਲੋਸ ਦੇ ਵਿੱਚ ਵੀ ਖਾ ਸਕਦੇ ਹੋ, ਵੈਸੇ ਵੀ ਖਾਓ, ਬੱਚਿਆਂ ਨੂੰ ਵੀ ਬਣਾ ਕੇ ਦਿਓ, ਹੈਲਦੀ ਖਾਣਾ ਘਰ ਦੇ ਵਿੱਚ। ਤੇ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਹਾਡੇ ਬਹੁਤ ਜ਼ਿਆਦਾ ਸਪੋਰਟ ਦੀ ਲੋੜ ਆ ਆਪਾਂ ਨੂੰ। ਆਪਾਂ ਨਿਊ ਚੈਨਲ ਸਟਾਰਟ ਕੀਤਾ ਜੀ। ਇੱਕ ਚੈਨਲ ਹੈਗਾ ਆਪਣਾ ਜਸਪ੍ਰੀਤ ਪੰਜਾਬੀ ਬੁਟੀਕ, ਉਹ ਤੇ ਬਹੁਤ ਵਧੀਆ ਪਿਆਰ ਮਿਲ ਰਿਹਾ ਤੁਹਾਡਾ। ਠੀਕ ਹੈ ਜੀ, ਓਕੇ, ਬਾਏ।